ਪੱਤਰੀ ਨੂੰ ਦੱਸਿਆ ਪੰਡਤਾਂ ਨੇ ਹੱਥ ਲਗਾ। ਹੁਣ ਪੱਤਰੀ ਦੇਖ ਕੇ ਜਿਹੜੇ ਪੰਡਤ ਵਿਦਵਾਨ ਤੇ, ਉਹ ਕਹਿਣ ਲੱਗੇ, ਰਾਜਨ, ਤੇਰੇ ਘਰ ਪੋਤਾ ਹੋ ਜਾਊਗਾ, ਪਰ ਤੈਨੂੰ ਇੱਕ ਜੱਗ ਰਚਣਾ ਪੈਣਾ। ਕਹਾ, ਮਹਾਰਾਜ, ਇੱਕ ਕਿਆ, ਜਿੰਨੀ ਕਹੇ ਮੈਂ ਉਨੀ ਜੱਗਾਂ ਰਚ ਦਿਆਂ, ਮੇਰੇ ਪਾ ਕਾਸੇ ਕਾ ਤੋੜਾ। ਕਹਾ, ਨਹੀਂ ਮਹਾਰਾਜ, ਤੈਨੂੰ ਇੱਕ ਜੱਗ ਰਚਣਾ ਪੈਣਾ। ਇਹ ਜਿਹੜਾ ਜੱਗ ਹੈ, ਇਹ ਕੋਈ ਆਮ ਖਾਸ ਜੱਗ ਨਹੀਂ ਹੈ, ਆਸਥਾ ਪਾਤਰ ਜੱਗ ਹੈ। ਜਿਹੜਾ ਇਹ ਜੱਗ ਹੈ, ਇਸ ਜੱਗ ਕੇ ਨਿਯਮ ਹੈ। ਮਹਾਰਾਜ ਦੱਸੋ, ਇਸ ਜੱਗ ਕੇ ਕਿਹੜੇ ਨਿਯਮ ਹੈ? ਓ ਰਾਜਨ, ਇੱਕ ਸਾਲ ਵਾਸਤੇ ਜਿੱਥੇ ਤੱਕ ਤੇਰਾ ਰਾਜ ਹੈ, ਉੱਥੇ ਤੱਕ ਕਿਸੇ ਕੇ ਚੁੱਲ੍ਹੇ ਪਰ ਮੀਟ ਨਾ ਬਣੇ। ਜਿਹੜੀ ਇਹ ਅਹਿੰਸਾ ਹੈ ਬੰਦ ਕਰ, ਕਿਸੇ ਕੇ ਚੁੱਲ੍ਹੇ ਪਰ ਮੀਟ ਨਾ ਬਣੇ, ਤਾਂ ਤੇਰੇ ਪੋਤਾ ਹੋ ਜਾਊਗਾ। ਕਹਾ, ਕੋਈ ਬਾਤ ਨਹੀਂ ਮਹਾਰਾਜ, ਜਾਂ ਇਤਨੀ ਬਾਤ ਕਹੀ ਹੈ ਤਾਂ ਉੱਥੇ ਰਾਜੇ ਜੈਪਾਲ ਨੇ ਤਮਾਮ ਪਰਜਾ ਇਕੱਠੀ ਕਰ ਲਈ। ਇਕੱਠੀ ਕਰਕੇ ਇੱਕ ਰਾਜਾ ਜੈਪਾਲ ਹੁਕਮ ਕਰ ਰਿਹਾ, ਐ ਦੱਸਿਆ। ਹਾਂਜੀ ਭਾਈ। ਜਦ ਪੰਡਤਾਂ ਨੇ ਐਨੇ ਬੋਲ ਆਖੇ,
ਜਦ ਪੰਡਤਾਂ ਨੇ ਐਨੇ ਬੋਲ ਆਖੇ,
ਰਾਜਾ ਬੈਠਿਆ ਖੁਸ਼ੀ ਮਨਾ ਕੇ ਜੀਓ।
ਰਾਜਾ ਬੈਠਿਆ।
ਸਾਲ ਵਾਸਤੇ ਨਹੀਂ ਹੈ ਮੀਟ ਖਾਣਾ।
ਸਾਲ ਵਾਸਤੇ ਨਹੀਂ ਹੈ ਮੀਟ ਖਾਣਾ।
ਪਾਬੰਦੀ ਬੈਠਿਆ ਸ਼ਹਿਰ ਪਰ ਲਾ ਕੇ।
ਜੀਓ ਪਾਬੰਦੀ ਬੈਠਿਆ।
ਜੀਵ ਮਾਰ ਕੇ ਮਿਲ ਗਿਆ ਜੇ ਕੋਈ ਮਾਸ ਖਾਂਦਾ।
ਜੀਵ ਮਾਰ ਕੇ ਮਿਲ ਗਿਆ ਜੇ ਕੋਈ ਮਾਸ ਖਾਂਦਾ।
ਉਸ ਨੂੰ ਮਾਰ ਦਿਊਂ ਜੇਲ ਮਾਂ ਡਾ ਕੇ।
ਜੀਓ ਉਸ ਨੂੰ ਮਾਰ ਦਿਊਂ।
ਆਸਾ ਰਾਮ ਕਹਿੰਦਾ ਜੈਪਾਲ ਰਾਜਾ।
ਆਸਾ ਰਾਮ ਕਹਿੰਦਾ ਜੈਪਾਲ ਰਾਜਾ।
ਹੁਕਮ ਬੈਠਿਆ ਸਖਤ ਸੁਣਾ ਕੇ।
ਜੀਓ ਹੁਕਮ ਬੈਠਿਆ।
ਹੁਣ ਰਾਜੇ ਜੈਪਾਲ ਨੇ ਤਮਾਮ ਪਰਜਾ ਇਕੱਠੀ ਕਰ ਲਈ। ਪਰਜਾ ਨੂੰ ਇਕੱਠੀ ਕਰਕੇ ਇੱਕ ਸਭਾ ਕੇ ਵਿੱਚ ਹੁਕਮ ਦੇ ਰਿਹਾ। ਉੱਥੇ ਐਂ ਦੱਸਿਆ। ਸੱਚ ਕੇ ਬਚਨ ਪਛਾਂਦਾ, ਗੇਰ ਦਿਊਂ ਵਿੱਚ ਜੇਲ ਕੇ, ਕੋਈ ਮਿਲ ਗਿਆ ਮਾਸ ਜੇ ਖਾਂਦਾ।
ਗੇਰ ਦਿਊਂ ਵਿੱਚ ਜੇਲ ਕੇ। ਕੋਈ ਮਿਲ ਗਿਆ ਮਾਸ ਜੇ ਖਾਂਦਾ। ਗੇਰ ਦਿਊਂ ਵਿੱਚ ਜੇਲ ਕੇ। ਕੋਈ ਮਿਲ ਗਿਆ ਮਾਸ ਜੇ ਖਾਂਦਾ। ਗੇਰ ਦਿਊਂ ਵਿੱਚ ਜੇਲ ਕੇ। ਕੋਈ ਮਿਲ ਗਿਆ ਮਾਸ ਜੇ ਖਾਂਦਾ।
ਗੇਰ ਦਿਊਂ ਵਿੱਚ ਜੇਲ੍ਹ ਕੇ, ਕੋਈ ਮਿਲ ਗਿਆ ਮਾਸ ਜੇ ਖਾਂਦਾ। ਰਾਜੇ ਜੈਪਾਲ ਨੇ ਸਖਤ ਹੁਕਮ ਸੁਣਾ ਦਿਆ, ਇੱਕ ਸਾਲ ਵਾਸਤੇ ਜੇ ਕੋਈ ਜੀਵ ਮਾਰ ਕੇ ਮਾਸ ਖਾਂਦਾ ਮਿਲ ਗਿਆ ਤਾਂ ਉਸ ਨੂੰ ਚੱਕ ਕੇ ਮੈਂ ਜੇਲ੍ਹ ਮਾ ਗੇਰ ਦਊਂਗਾ। ਹੁਕਮ ਸਖਤ ਸੁਣਾ ਦਿਆ। ਇੱਧਰ ਤਾਂ ਇਹ ਬਾਤਾਂ ਹੋ ਰਹੀਆਂ, ਹੁਣ ਦੂਸਰੇ ਪਾਸੇ ਇੱਕ ਦਹਿਰ ਨਗਰ ਕੇ ਵਿੱਚ ਸਰਜੂ ਨਾਂ ਕਾ ਵਿਅਕਤੀ ਰਹੇ ਤਾ। ਸਰਜੂ ਉਹ ਐਸਾ ਥਾ, ਉਹ ਮਾਸ ਤੇ ਬਿਨਾਂ ਰੋਟੀ ਨਹੀਂ ਖਾਇਆ ਥਾ। ਬੂੰਦੀਗੜ੍ਹ ਕੇ ਵਿੱਚ ਉਸਨੇ ਆਪਣੀ ਲੜਕੀ ਵਿਆਹੀ ਵੀ ਥੀ, ਚਮਨਦਾਸ ਕੇ ਲੜਕੇ ਨੂੰ। चमनदास के पास दो लड़के थे, दोहे लड़कियां सरजू के पास थी। ਇੱਕ ਲੜਕੀ ਤਾਂ ਵਿਆਹੀ ਵੀ ਥੀ, ਇੱਕ ਕੁਆਰੀ।
ਸਾਡੇ ਮਾਮੇ ਆਣ ਕੇ ਮਿਲਣਾ ਤੈਨੂੰ।
ਉਸਨੇ ਮਨ ਕੇ ਵਿੱਚ ਸੋਚਿਆ ਕਿ ਪਰਿਵਾਰ ਚੰਗਾ, ਆਪਣੀ ਦੂਈ ਲੜਕੀ ਕਾ ਨਾਤਾ ਵੀ ਉੱਥੇ ਕਰ ਆਵਾਂ। ਇਹ ਵਿਚਾਰ ਕਰਕੇ ਜਿਹੜਾ ਸਰਜੂ ਥਾ ਬੂੰਦੀਗੜ੍ਹ ਸ਼ਹਿਰ ਨੂੰ ਤੁਰ ਪਿਆ। ਐਂ ਦੱਸਿਆ।
ਆਪਣੇ ਘਰ ਤੇ ਲਾ ਦੀ ਆਣ ਕੇ ਮਾਜਰਾ ਨੂੰ ਕੀ ਮੋਦੀ ਹੋਈ ਜੀ। ਉਹ ਗੱਡੀ ਲੈ ਗਿਆ ਬੰਦਾ। ਯਾਰ ਉਹਨੇ ਕਿਹਾ ਤਾਂ ਗੱਡੀ ਲੈ ਕੇ ਆਇਆ। ਰੋਪੜ ਕੇ ਲੈ ਗਿਆ। ਮੈਂ ਲੈ ਤਾਂ। ਉਹ ਕਈ ਵਾਰ ਆਉਂਦੇ 10:30 ਵਜੇ, ਨਹੀਂ ਤਾਂ ਉਰੇ ਆਂਦੇ 11 ਵਜੇ ਨੂੰ। ਪਤਾ ਤਾਂ ਲੱਗਾ। ਇੱਧਰ ਨੂੰ ਦੌੜੇ ਦੌੜੇ।
ਉਸੀ ਵਕਤ ਮਾ ਸਰਜੂ ਤੁਰ ਪਿਆ ਹੈ, ਬੂੰਦੀਗੜ੍ਹ ਮਾ ਚੱਲ ਕੇ ਆਇਆ ਹੈ ਜੀ।
ਤੇਰੇ ਸਹੁਰੇ ਦਾ ਗੀਤ ਆ ਯਾਰ, ਮੇਰੀ ਚਾਚੀ।
ਅੱਗੇ ਮਾਸ ਤੇ ਲੱਗੀ ਵੀ ਪਾਬੰਦੀਆਂ ਹੈ, ਮਾਸ ਖਾਣੇ ਨੂੰ ਮਾਸ ਨਾ ਧਿਆਇਆ
ਹੈ ਜੀ।
ਰੋਟੀ ਗੈਲ ਨਾ ਉਸ ਨੂੰ ਮਾਸ ਮਿਲਿਆ, ਭੋਜਨ ਦਾਲ ਕੀ ਗੈਲ ਛਕਾਇਆ
ਹੈ ਜੀ।
ਜੀ ਭਾਈ। ਭੋਜਨ ਛਕ ਕੇ ਸਰਜੂ ਨਾ ਆਨੰਦ ਹੋਇਆ, ਆਪਣੇ ਕੁੜਮ ਨੂੰ ਪਾਸ ਬੁਲਾਇਆ
ਹੈ ਜੀ।
ਆਸਾ ਰਾਮ ਕਹਿੰਦਾ, ਅੱਖੀਂ ਦੇਖਿਆ ਨਾ, ਜਿਹੜੀ ਸੁਣੀ ਮੈਂ ਗਾਉਣ ਮਾ ਗਾਇਆ
ਹੈ ਜੀ, ਜਿਹੜੀ ਸੁਣੀ ਮੈਂ ਗਾਉਣ ਮਾ ਗਾਇਆ ਹੈ ਜੀ।
ਬਹੁਤ ਬੰਦੇ ਹੈਰਾਨ ਹੋਏ ਅੱਜ ਬਈ, ਬਹੁਤ।
ਹੁਣ ਜਿਹੜਾ ਸਰਜੂ ਤਾ ਬੂੰਦੀਗੜ੍ਹ ਸ਼ਹਿਰ ਕੇ ਵਿੱਚ ਆ ਗਿਆ, ਆਪਣੀ ਲੜਕੀ ਕੇ ਘਰ ਆ ਗਿਆ। ਜਦ ਆਪਣੀ ਲੜਕੀ ਕੇ ਘਰ ਆਇਆ, ਆਪਣੇ ਕੁੜਮ ਨੂੰ ਆ ਕੇ ਮਿਲਿਆ, ਉਸ ਨੂੰ ਕਹਿਣ ਲੱਗਿਆ ਵੀ ਮੈਂ ਤਾਂ ਆਪਣੀ ਦੂਈ ਲੜਕੀ ਕਾ ਨਾਤਾ ਲੈ ਕੇ ਆਇਆ, ਤੇਰੇ ਦੂਏ ਛੋਕਰੇ ਨੂੰ ਕਰਨਾ। ਬਸ।
ਹੁਣ ਘਰ ਕੇ ਵਿੱਚ ਖੁਸ਼ੀਆਂ ਹੋ ਗਈ। ਉਹਨਾਂ ਨੇ ਤਰ੍ਹਾਂ ਤਰ੍ਹਾਂ ਕੇ ਪਕਵਾਨ ਲਿਆ ਕੇ ਸਰਜੂ ਕੇ ਮੂਹਰੇ ਰੱਖ ਦਿੱਤੇ। ਉਸ ਨੂੰ ਕਿੱਥੇ ਚੰਗੇ ਲੱਗਣੇ ਤੇ, ਉਹ ਤਾਂ ਮਾਸ ਖਾਣੇ ਵਾਲਾ ਤਾ। ਔਖੇ ਸੁਖਾਲੇ ਖਾ ਗਿਆ। ਹੁਣ ਦੂਆ ਦਿਨ ਚੜ੍ਹਿਆ, ਫੇਰ ਉਹੀ ਕੁਛ, ਉਹ ਵੀ ਖਾ ਗਿਆ। ਤੀਸਰਾ ਦਿਨ ਚੜ੍ਹਿਆ, ਜਦ ਮੂਹਰੇ ਲਿਆ ਕੇ ਆਲੂ ਰੱਖੇ ਤਾਂ ਆਪਣੀ ਕੰਨਿਆ ਨੂੰ ਕਹਿਣ ਲੱਗਿਆ ਵੀ ਐਂ ਕਰ, ਮੇਰੇ ਕੁੜਮ ਨੂੰ ਬੁਲਾ ਕੇ ਲਿਆ, ਮੇਰੇ ਕੁੜਮ ਨੂੰ ਬੁਲਾ ਕੇ ਲਿਆ। ਕਹਾ, ਮੇਰੇ ਕੁੜਮ ਨੂੰ ਬੁਲਾ ਕੇ ਲਿਆ। ਕਹਾ, ਠੀਕ ਹੈ ਪਿਤਾ ਜੀ। ਉਹ ਬੁਲਾ ਲਿਆਈ। ਤਾਂ ਚਮਨ ਦਾਸ ਪੁੱਛਣ ਲੱਗਿਆ, ਭਾਈ ਕਿਆ ਹੋ ਗਿਆ, ਕਿਆ ਬਾਤ ਹੈ? ਕਹਾ, ਤੈਨੂੰ ਪਤਾ ਹੀ ਨਹੀਂ ਹਲੇ ਕਿਆ ਬਾਤ ਹੈ, ਤੈਨੂੰ ਪਤਾ ਹੀ ਨਹੀਂ, ਮੈਨੂੰ 2-3 ਦਿਨ ਹੋ ਗਏ ਉਰੇ ਰਹਿੰਦੇ ਨੂੰ। ਕਹਾ, ਭਾਈ ਤੂੰ ਗੁੱਸਾ ਨਾ ਕਰ, म्हारे शहर के ਵਿੱਚ ਪਾਬੰਦੀ ਲੱਗੀ ਵੀ ਹੈ, ਰਾਜੇ ਕਾ ਹੁਕਮ ਹੈ, ਹਮੇਂ ਤਾਂ ਤੇਰੇ ਵਾਸਤੇ ਮਾਸ ਨਹੀਂ ਬਣਾਇਆ। ਜਾਂ ਇਤਨੀ ਗੱਲ ਕਹੀ ਹੈ ਤਾਂ ਉੱਥੇ ਜਿਹੜਾ ਸਰਜੂ ਤਾ ਆਪਣੇ ਕੁੜਮ ਨੂੰ ਮੋੜ ਕੇ ਬੋਲੀ ਮਾ ਐਂ ਦੱਸ। ਇਹ ਬਿਆਨ ਝੂਠ ਨਹੀਂ ਜਰਨਾ, ਖਾਣੇ ਨੂੰ ਨਾ ਮਾਸ ਮਿਲਿਆ, ਦੂਈ ਕੁੜੀ ਕਾ ਸਾਕ ਨਹੀਂ
ਕਰਨਾ। ਖਾਣੇ ਨੂੰ ਨਾ ਮਾਸ ਮਿਲਿਆ, ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਖਾਣੇ ਨੂੰ ਨਾ ਮਾਸ ਮਿਲਿਆ। ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਖਾਣੇ ਨੂੰ ਨਾ ਮਾਸ ਮਿਲਿਆ। ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਖਾਣੇ ਨੂੰ ਨਾ ਮਾਸ ਮਿਲਿਆ। ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਖਾਣੇ ਨੂੰ ਨਾ ਮਾਸ ਮਿਲਿਆ। ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਦੂਈ ਕੁੜੀ ਕਾ ਸਾਕ ਨਹੀਂ ਕਰਨਾ, ਦੂਈ ਕੁੜੀ ਕਾ ਸਾਕ ਨਹੀਂ ਕਰਨਾ।
ਖਾਣੇ ਨੂੰ ਨਾ ਮਾਸ ਮਿਲਿਆ, ਦੂਈ ਕੁੜੀ ਕਾ ਸਾਕ ਨਹੀਂ ਕਰਨਾ।
ਕਹਾ ਲੈ ਕੇ ਤਾਂ ਮੈਂ ਨਾਤਾ ਆਇਆ ਤਾ, ਪਰ ਹੁਣ ਨਹੀਂ ਕਰਦਾ। ਜਦ ਇਤਨੀ ਗੱਲ ਸਰਜੂ ਨੇ ਕਹੀ ਹੈ, ਤਾਂ ਜਿਹੜਾ ਚਮਨਦਾਸ ਥਾ, ਉਸਨੇ ਮਨ ਕੇ ਵਿੱਚ ਸੋਚਿਆ ਵੀ ਜੇ ਇਸਨੇ ਨਾਤਾ ਨਾ ਕਰਿਆ, ਤਾਂ ਮੇਰੇ ਲੜਕੇ ਨੇ ਐਹੀਂ ਰਹਿ ਜਾਣਾ। ਕਹਾ, ਭਾਈ ਤੂੰ ਗੁੱਸਾ ਨਾ ਕਰ, ਮੈਂ ਕੋਈ ਬੰਦੋਬਸਤ ਕਰਕੇ ਆਵਾਂ, ਮੈਂ ਤੇਰੇ ਵਾਸਤੇ ਮਾਸ ਲੈ ਕੇ ਆਵਾਂ। ਇਹ ਵਿਚਾਰ ਕਰਕੇ ਜਿਹੜਾ ਚਮਨਦਾਸ ਤਾ ਘਰਾਂ ਤੁਰ ਪਿਆ। ਐਂ ਦੱਸਿਆ। ਚਮਨਦਾਸ ਜੋ ਘਰਾਂ ਤੇ ਤੁਰ ਪਿਆ ਹੈ।
ਚਮਨਦਾਸ ਜੋ ਘਰਾਂ ਤੇ ਤੁਰ ਪਿਆ ਹੈ।
ਸਾਨੂੰ ਦੱਸ ਦਿਆ ਸੱਚ ਸੁਣਾ ਕੇ ਜੀਓ।
ਸਾਨੂੰ ਦੱਸ ਦਿਆ।
ਜਾਲ ਰੱਖ ਕੇ ਮੋਢੇ ਤੇ ਤੁਰ ਪਿਆ ਹੈ।
ਜਾਲ ਰੱਖ ਕੇ ਮੋਢੇ ਤੇ ਤੁਰ ਪਿਆ ਹੈ।
ਕੰਡਾ ਟਾਲ ਕੇ ਖੜ ਗਿਆ ਆ ਕੇ ਜੀਓ।
ਕੰਡਾ ਟਾਲ ਕੇ।
ਚੋਗਾ ਚੁਗਦਾ ਹੰਸ ਇੱਕ ਨਜ਼ਰ ਆ ਗਿਆ।
ਚੋਗਾ ਚੁਗਦਾ ਹੰਸ ਇੱਕ ਨਜ਼ਰ ਆ ਗਿਆ।
ਚਮਨ ਦੇਖਦਾ ਨਿਗਾਹ ਟਿਕਾ ਕੇ।
ਜੀਓ ਚਮਨ ਦੇਖਦਾ।
ਵਾਹ, ਵਾਹ। ਉਸੀ ਵਕਤ ਮਾ ਜਾਲ ਨੂੰ ਗੇਰ ਦਿਆ ਹੈ।
ਉਸੀ ਵਕਤ ਮਾਂ ਜਾਲ ਨੂੰ ਗੇਰ ਦਿਆ ਹੈ।
ਦੇਖੋ ਹੰਸ ਤੇ ਅੱਖ ਬਚਾ ਕੇ।
ਜੀਓ ਦੇਖੋ ਹੰਸ ਤੇ।
ਆਸਾ ਰਾਮ ਜੀ ਜਾਲ ਮਾ ਹੰਸ ਫਸ ਗਿਆ।
ਆਸਾ ਰਾਮ ਜੀ ਜਾਲ ਮਾ ਹੰਸ ਫਸ ਗਿਆ।
ਗੇਰੇ ਨੇਤਰੋਂ ਨੀਰ ਬਣਾ ਕੇ।
ਜੀਓ ਗੇਰੇ ਨੇਤਰੋਂ।
ਚਮਨ ਦਾਸ ਆਪਣੇ ਕੁੜਮ ਕੀ ਬਾਤ ਮੰਨ ਕੇ ਮੋਢੇ ਪਰ ਜਾਲ ਰੱਖ ਕੇ ਤੁਰ ਪਿਆ। कहा, भाई तू गुस्सा ना कर, मैं तेरे वास्ते मांस लेकर आऊं। ਜਾਲ ਰੱਖ ਕੇ ਤੁਰ ਪਿਆ, ਤਾਲ ਕੇ ਕੰਢੇ ਆ ਕੇ ਖੜ ਗਿਆ। ਜਿਸ ਟਾਈਮ ਕੇ ਵਿੱਚ ਤਾਲ ਕੇ ਕੰਢੇ ਆ ਕੇ ਖੜਿਆ, ਉੱਥੇ ਇੱਕ ਹੰਸ ਚੋਗਾ ਚੁਗ ਰਿਹਾ। ਜਦ ਹੰਸ ਨੂੰ ਦੇਖਿਆ, ਮਨ ਕੇ ਵਿੱਚ ਵਿਚਾਰ ਕਰੀ ਵੀ ਕੰਮ ਤਾਂ ਬਣ ਗਿਆ, ਕੰਮ ਮੇਰਾ ਬਣ ਗਿਆ। ਇਹ ਵਿਚਾਰ ਕਰਕੇ ਜਿਹੜਾ ਉਹ ਹੰਸ ਥਾ, ਉਸਕੇ ਉੱਪਰ ਜਾਲ
ਦੁਬਾਰੇ ਲਾ ਦੇ, ਦੁਬਾਰੇ।